ਠੀਕ ਹੈ।
ਪ੍ਰੈਸ ਨੋਟ ਦਿੱਤਾ ਤਿੰਨ ਸੌ ਸੱਤ ਵਾਲਾ, ਉਹ 'ਚ ਇੱਕ ਸੌ ਤੇਤੀ ਬਟਾ ਤੇਈ ਹੈ। ਸਾਡੇ ਮਾਨਯੋਗ ਐਸਐਸਪੀ ਸਾਹਿਬ ਅਦਿੱਤੇ ਜੀ ਆਈਪੀਐਸ ਐਸਐਸਪੀ ਗੁਰਦਾਸਪੁਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅ, ਵੱਖ-ਵੱਖ ਟੀਮਾਂ ਜਿਹੜੀਆਂ ਸੀਆਈਏ ਦੀਆਂ, ਸਪੈਸ਼ਲ ਬ੍ਰਾਂਚ ਦੀਆਂ, ਥਾਣੇ ਸਦਰ ਤੇ ਘੁੰਮਣ ਕਲਾਂ ਨੂੰ ਉਸ ਵੇਲੇ ਅ, ਵੱਡੀ ਕਾਮਯਾਬੀ ਮਿਲੀ ਆ, ਜਦੋਂ ਇੱਕ ਇੱਕ ਸੌ ਤੇਤੀ ਬਟਾ ਤੇਈ ਮੁਕੱਦਮਾ ਤਿੰਨ ਸੌ ਸੱਤ, ਤਿੰਨ ਸੌ ਛੱਤੀ, ਪੱਚੀ ਚੁਰੰਜਾ ਨਾਲ ਆਰਮ ਐਕਟ ਦੇ ਵਿੱਚ ਪੁਰਾਣਾ ਦੋਸ਼ੀ ਸੀ ਰਿਤਿਕ ਲਿੱਤਰਾਂ ਤੋਂ, ਉਹਦੀ ਗ੍ਰਿਫਤਾਰੀ ਕੀਤੀ ਆ ਤੇ ਦੌਰਾਨੇ ਗ੍ਰਿਫਤਾਰੀ ਉਸ ਪਾਸੋਂ ਇੱਕ ਪਿਸਟਲ ਬਰਾਮਦ ਹੋਇਆ, ਬੱਤੀ ਬੋਰ ਦਾ ਨਜਾਇਜ਼ ਪਿਸਟਲ ਕੰਟਰੀ ਮੇਡ ਜੇ, ਤਿੰਨ ਰੌਂਦ ਤੇ ਇੱਕ ਮੈਗਜ਼ੀਨ। ਔਰ ਦੂਸਰੇ ਮੁਕੱਦਮਾ ਜਿਹੜਾ ਮੁਕੱਦਮਾ ਨੰਬਰ ਦਸ ਬਟਾ ਪੱਚੀ, ਉਹਦੇ ਵਿੱਚ ਗੁਰਪ੍ਰੀਤ ਸਿੰਘ ਗੋਪੀ ਨੂੰ ਗ੍ਰਿਫਤਾਰ ਕੀਤਾ। ਇਹਦੇ ਇਹਦੇ ਪਾਸੋਂ ਅਹ, ਇੱਕ ਪਿਸਟਲ ਬੱਤੀ ਬੋਰ ਨਜਾਇਜ਼ ਬਰਾਮਦ ਹੋਇਆ।
ਪਹਿਲਾਂ ਨੇ ਕੋਈ ਕੇਸ ਕੂਸ ਪਹਿਲਾਂ ਦਰਜ ਸੀ ਜਾਂ ਕੀ ਹੁਣ ਗੋਲੀ ਦਿੱਤੀ?
ਅਹ ਜਿਹੜਾ ਰਿਤਿਕ ਹੈ, ਇਹਦੇ ਤੇ ਕਾਫੀ ਮੁਕੱਦਮੇ ਦਰਜ ਹੈ ਜੀ ਪਹਿਲੇ ਲੜਾਈਆਂ ਝਗੜਿਆਂ ਦੇ। ਔਰ ਗੁ- ਗੁਰਪ੍ਰੀਤ ਦਾ ਜਿਹੜੀ ਉਹ ਕ੍ਰਾਈਮ ਹਿਸਟਰੀ ਦੇਖ ਰਹੇ ਆ, ਅਜੇ ਜਿਹੜੀ ਵੀ ਗੱਲ ਸਾਹਮਣੇ ਆਈ ਉਹ ਆਪ ਜੀ ਨਾਲ ਸ਼ੇਅਰ ਕੀਤੀ ਜਾਵੇਗੀ।
ਇਹਨਾਂ ਦੀ ਉਮਰ ਕਿੰਨੀ ਕਿੰਨੀ ਹੈ ਤੇ ਕਾਰੋਬਾਰ ਕੀ ਕਰਦੇ ਨੇ?
ਜਿਹੜਾ ਰਿਤਿਕ ਹੈ, ਇਹਦੀ ਉਮਰ ਤੇ ਬਾਈ ਤੇਈ ਸਾਲ ਦੀ ਹੈ ਜੀ। ਇਹ ਵਿਹਲੇ ਹੀ ਨੇ ਔਰ ਕਾਫੀ ਇਹਨਾਂ ਦੇ ਜਿਹੜੇ ਲਿੰਕ ਨੇ ਉਹ ਗੈਂਗਸਟਰਾਂ ਦੇ ਨਾਲ ਆ। ਰਿਤਿਕ ਹੈ ਜਿਹੜਾ, ਇਹਨਾਂ ਨੇ ਅੱਗੇ ਵੀ ਕਾਫੀ ਵਾਰਦਾਤਾਂ ਜਿਹੜੀਆਂ ਉਹ ਅਹ, ਕੀਤੀਆਂ ਵਾ। ਔਰ ਜਿਹੜਾ ਗੁਰਪ੍ਰੀਤ ਹੈ, ਇਹਦੇ ਅਹ, ਇਹਦੇ ਜਿਹੜੇ ਪਿਛਲੇ ਮੁਕੱਦਮੇ ਆ ਵੇਖਣਾ ਪੈਣਾ। ਇਹਦੀ ਵੀ ਉਮਰ ਪੱਚੀ ਤੋਂ ਛੱਬੀ ਸਾਲ ਹੈ।
ਕਿਹੜੇ ਕਿਹੜੇ ਗੈਂਗਸਟਰ ਵਿੱਚ ਹੈਗੇ ਨੇ?
ਇਹਦਾ ਜਿਹੜੇ ਅਹ, ਜਿਹੜੇ ਛੋਟੇ ਅਹ, ਮੋਟੇ ਗੈਂਗਸਟਰ ਨੇ, ਇਹ ਉਹਨਾਂ ਦੇ ਨਾਲ ਹੀ ਜਿਹੜੇ ਲੋਕਲ ਲੈਵਲ ਤੇ ਲੜਾਈਆਂ ਝਗੜੀਆਂ ਦੇ ਵਿੱਚ ਨੇ, ਇਹ ਉਹਨਾਂ ਨਾਲ ਹੀ ਇਹਨਾਂ ਦੇ ਰਿਲੇਸ਼ਨ ਹੈ ਜੀ।
ਜਿਹੜੇ ਪਿਸਟਲ ਇਹਨਾਂ ਕੋਲ ਬਰਾਮਦ ਹੋਏ ਨੇ, ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਜਾਂ ਵੈਸੇ ਪੂਰੀ ਤੌਰ ਤੇ ਕਰਦੇ?
ਇਹ ਵੈਸੇ ਹੀ ਇਹਨਾਂ ਨੇ ਆਪਣਾ ਇੱਕ ਗਰੁੱਪ ਬਣਾਇਆ ਜੀ ਔਰ ਉਸ ਗਰੁੱਪ ਦੇ ਤਹਿਤ ਜਿਹੜੀ ਇਹਨਾਂ ਦੀਆਂ ਲਗਤਬਾਜ਼ੀਆਂ ਨੇ ਉਹਨਾਂ ਨਾਲ ਇਹ ਅਹ, ਕਰਦੇ ਨੇ। ਹੋ ਸਕਦਾ ਵੀ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਹੋਏ, ਇਹਨਾਂ ਦਾ ਰਿਮਾਂਡ ਲੈ ਕੇ ਸਾਰੀ ਪੁੱਛਗਿੱਛ ਇਹਨਾਂ ਨੂੰ ਕੀਤੀ ਜਾਏਗੀ। ਅਗਰ ਕੋਈ ਵੱਡੀ ਗੱਲ ਸਾਹਮਣੇ ਆਉਂਦੀ ਹੈ ਤੇ ਉਹ ਜ਼ਰੂਰ ਸ਼ੇਅਰ ਕੀਤੀ ਜਾਵੇਗੀ।
ਹੋ ਸਕਦਾ ਇਹਨਾਂ ਦਾ।
ਹਾਂ, ਹੋਰ ਵੀ ਬਰਾਮਦਗੀਆਂ ਹੋਣ ਦੀ ਅਹ, ਸਾਨੂੰ ਸੰਭਾਵਨਾ ਵਾ ਔਰ ਡਰੱਗਸ ਦੇ ਉੱਤੇ ਔਰ ਅਹ, ਜਿਹੜੇ ਆਰਮਸ ਦੇ ਉੱਤੇ ਇਹਨਾਂ ਕੋਲ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਪਿਸਟਲ ਜਿਹੜੇ ਫੜੇ ਗਏ ਨੇ, ਪਹਿਲਾਂ ਘਰ ਰੱਖੇ ਸੀ ਜਾਂ ਇਹਨਾਂ ਦੇ ਕੋਲ ਬਰਾਮਦ ਕੀਤੀ ਗਈ ਹੈ?
ਅਹ ਇੱਕ ਦੇ ਤੇ ਕੋਲੋਂ ਬਰਾਮਦਗੀ ਹੋਈ ਆ, ਇੱਕ ਨੇ ਕਿਉਂਕਿ ਮੁਕੱਦਮਾ ਪੁਰਾਣਾ ਸੀ, ਇਹਨੂੰ ਵੀ ਪਤਾ ਸੀ ਵੀ ਪੁਲਿਸ ਮੈਨੂੰ ਲੱਭ ਰਹੀ ਹੈ। ਇਹ ਕਾਫੀ ਦਿਨਾਂ ਕਾਫੀ ਚਿਰ ਤੋਂ ਬਾਅਦ, ਸਾਲ ਤੋਂ ਬਾਅਦ ਇਹ ਆਪਣੇ ਘਰ ਨੂੰ ਜਿਹੜਾ ਆਇਆ ਸੀ, ਉਦੋਂ ਇਨਫੋਰਮੇਸ਼ਨ ਮਿਲੀ ਵੀ ਇਹ ਘਰ ਆਇਆ ਤੇ ਉਸ ਦੀ ਬਣਾ ਤੇ ਫੜ ਕੇ ਫਿਰ ਨਿਸ਼ਾਨਦੇਹੀ ਤੇ ਬਰਾਮਦ ਕੀਤਾ ਸੀ।
ਕਿਹੜਾ ਗਰੁੱਪ ਚਲਾ ਸੀ? ਗਰੁੱਪ ਦਾ ਨਾਮ ਰੱਖਿਆ ਸੀ? ਕਿਹੜਾ ਗਰੁੱਪ ਚਲਾ ਸੀ?
ਨਹੀਂ, ਗਰੁੱਪ ਦਾ ਨਾਂ ਨਹੀਂ ਹੁੰਦੀ ਹੈ, ਪੰਜ ਸੱਤ ਜਾਣੇ ਨੇ ਜਿਹੜੇ, ਇੱਕ ਇਹਨਾਂ ਵਿੱਚ ਅਮੀਸ਼ ਆ ਮੁੰਡਾ ਔਰ ਦੋ ਤਿੰਨ ਇਹਨਾਂ ਦੇ ਜਿਹੜੇ ਬਾਹਰ ਵੀ ਚਲ ਗਏ ਨੇ। ਇਹ ਸਾਰਾ ਇਹਨਾਂ ਦਾ ਗਰੁੱਪ ਆ। ਅਮੀਸ਼ ਵੀ ਲੋੜੀਂਦਾ ਵਾ, ਉਹਦੇ ਕੋਲੋਂ ਵੀ ਦੋ ਤੋਂ ਤਿੰਨ ਪਿਸਟਲ ਆ ਜੋ ਇਹਦੀ ਪੁੱਛਗਿੱਛ 'ਚ ਆਇਆ ਵਾ, ਤੇ ਉਹਨੂੰ ਫੜ ਕੇ ਉਹਦੀ ਵੀ ਰਿਕਵਰੀ ਕੀਤੀ ਜਾਵੇਗੀ।